DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਤਫਤੀਸ਼ ਤੇਜ਼ ਹੋ ਰਹੀ ਹੈ। ਚਰਚਾਵਾਂ ਨੇ ਕਿ ਆਉਂਦੇ ਸਮੇਂ ਵਿੱਚ ਕ੍ਰਿਸ਼ਨੂ ਨੂੰ ਰਿਮਾਂਡ ਦੇ ਉੱਤੇ ਲਿਆ ਜਾ ਸਕਦਾ ਹੈ ਅਤੇ ਉਸ ਤੋਂ ਬਹੁਤ ਸਾਰੇ ਮਸਲਿਆਂ ਦੇ ਉੱਤੇ ਪੁੱਛ ਪੜਤਾਲ ਕੀਤੀ ਜਾ ਸਕਦੀ ਹੈ, ਸਵਾਲ ਚੁੱਕੇ ਜਾ ਸਕਦੇ ਨੇ, ਸਵਾਲ ਕੀਤੇ ਜਾ ਸਕਦੇ ਨੇ, ਜਵਾਬ ਹਾਸਲ ਕੀਤੇ ਜਾ ਸਕਦੇ ਨੇ। ਸੀਬੀਆਈ ਇਸ ਵੇਲੇ ਐਕਸ਼ਨ ਮੋਡ ਦੇ ਵਿੱਚ ਹੈ। ਉਹ ਭਾਵੇਂ DIG ਹਰਚਰਨ ਭੁੱਲਰ ਦੀਆਂ ਜਾਇਦਾਦਾਂ ਦੇ ਉੱਤੇ ਛਾਪੇ ਮਾਰਨ ਦੀ ਗੱਲ ਹੋਵੇ ਜਾਂ ਫਿਰ ਅੰਦਰ ਖਾਤੇ ਜਿਹੜਾ ਨੈਕਸਸ ਹੈ ਉਸ ਨੂੰ ਸੁਲਝਾਉਣ ਦੀ ਗੱਲ ਹੋਵੇ, ਲਗਾਤਾਰ ਇਸ ਉੱਤੇ ਕੰਮ ਕੀਤਾ ਜਾ ਰਿਹਾ ਹੈ। DIG ਹਰਚਰਨ ਸਿੰਘ ਭੁੱਲਰ ਦੀਆਂ ਵੱਖ-ਵੱਖ ਜਾਇਦਾਦਾਂ ਦੇ ਉੱਤੇ ਸੀਬੀਆਈ ਨੇ ਗੇੜੇ ਰੱਖੇ ਹੋਏ ਨੇ। ਹੁਣ ਤੱਕ ਦੋ ਫਾਰਮ ਹਾਊਸ ਸੀਬੀਆਈ ਖੰਗਾਲ ਚੁੱਕੀ ਹੈ ਔਰ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਾਇਦਾਦਾਂ ਸੰਬੰਧੀ ਕਿਆਸ ਲੱਗਦੇ ਨਜ਼ਰ ਆ ਰਹੇ ਆ। ਹੁਣ ਤਾਂ ਚਰਚਾਵਾਂ ਵਿਦੇਸ਼ੀ ਜਾਇਦਾਦਾਂ ਜਾਂ ਸੰਭਾਵੀ ਵਿਦੇਸ਼ੀ ਜਾਇਦਾਦਾਂ ਦੇ ਵੱਲ ਵੀ ਪਹੁੰਚ ਗਈਆਂ ਨੇ। ਖੈਰ, ਇਸ ਤੋਂ ਇਲਾਵਾ ਵੱਡੀ ਅਤੇ ਅਹਿਮ ਅਪਡੇਟ ਇਹ ਦੱਸੀ ਜਾ ਰਹੀ ਹੈ ਕਿ ਆਉਂਦੇ ਦਿਨਾਂ ਨੂੰ ਹੋ ਸਕਦਾ ਹੈ ਕਿ ਕ੍ਰਿਸ਼ਨੂ ਨੂੰ ਰਿਮਾਂਡ ਦੇ ਉੱਤੇ ਲੈ ਲਿਆ ਜਾਵੇ। ਹੋ ਸਕਦਾ ਹੈ ਕਿ ਅੱਜ ਜਾਂ ਕੱਲ੍ਹ ਦੀ ਤਰੀਕ ਦੇ ਵਿੱਚ ਵਿੱਚ ਇਸ ਉੱਤੇ ਕੋਈ ਫੈਸਲਾ ਸਾਹਮਣੇ ਆ ਜਾਵੇ ਅਤੇ ਸੀਬੀਆਈ ਆਖਿਰ ਕ੍ਰਿਸ਼ਨੂ ਦੇ ਕੋਲੋਂ ਸਿੱਧੀ ਪੁੱਛ ਪੜਤਾਲ ਕਰੇ। ਸੀਬੀਆਈ ਕ੍ਰਿਸ਼ਨੂ ਦੀ ਰਿਮਾਂਡ ਲੈ ਸਕਦੀ ਹੈ, ਇਹਦੀਆਂ ਚਰਚਾਵਾਂ ਨੇ। ਮੋਹਾਲੀ ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਸੀਬੀਆਈ ਪਹੁੰਚੀ ਹੈ, ਇਹ ਵੀ ਚਰਚਾਵਾਂ ਸਾਹਮਣੇ ਆ ਰਹੀਆਂ ਨੇ। ਹੋ ਸਕਦਾ ਕਿ ਅੱਜ ਇਸ ਫੈਸਲੇ ਦੇ ਉੱਤੇ ਕੋਈ ਵੱਡਾ ਅਪਡੇਟ ਸਾਹਮਣੇ ਆ ਜਾਵੇ, ਪਰ ਇਸ ਦੇ ਨਾਲ ਨਾਲ ਹੁਣ ਇਹ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ ਸੀਬੀਆਈ ਦਾ ਕੰਮ ਹੋਵੇਗਾ, ਸੀਬੀਆਈ ਦੀ ਕੋਸ਼ਿਸ਼ ਹੋਵੇਗੀ ਕਿ ਕ੍ਰਿਸ਼ਨੂ ਨੂੰ ਤੇ DIG ਹਰਚਰਨ ਭੁੱਲਰ ਨੂੰ ਇੱਕ ਦੂਸਰੇ ਦੇ ਆਹਮੋ ਸਾਹਮਣੇ ਬਿਠਾ ਕੇ ਤੇ ਪੁੱਛ ਪੜਤਾਲ ਕੀਤੀ ਜਾਵੇ, Cross Questioning ਕੀਤੀ ਜਾਵੇ, ਤਾਂ ਕਿ ਇਸ ਮੈਟਰ ਦੇ ਉੱਤੇ ਸਿੱਧੀ ਝਾਤ ਜਿਹੜੀ ਆ ਉਹ ਪੈ ਸਕੇ। ਅਜੇ ਤੱਕ DIG ਹਰਚਰਨ ਸਿੰਘ ਭੁੱਲਰ ਔਰ ਕ੍ਰਿਸ਼ਨੂ ਵੱਖ-ਵੱਖ ਬੈਰਕਾਂ ਦੇ ਵਿੱਚ ਨਿਆਂਇਕ ਹਿਰਾਸਤ ਵਿੱਚ ਬੰਦ ਕੀਤੇ ਗਏ ਨੇ, ਪਰ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਦੋਵਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਤੇ ਪੁੱਛ ਪੜਤਾਲ ਕੀਤੀ ਜਾਵੇ, ਆਹਮੋ ਸਾਹਮਣੇ ਬਿਠਾ ਕੇ ਸਵਾਲ ਜਵਾਬ ਕੀਤੇ ਜਾਣ, ਜਿਸ ਤੋਂ ਇਹ ਕਲੀਅਰ ਹੋਵੇਗਾ ਕਿ ਆਖਿਰਕਾਰ ਪੈਸੇ ਕਿਸ ਤਰ੍ਹਾਂ ਤੇ ਕੌਣ ਲੈ ਰਿਹਾ ਸੀ, ਕਿਸ ਦੇ ਥਰੂ ਲਏ ਜਾ ਰਹੇ ਸਨ ਜਾਂ ਹੋਰ ਕੌਣ-ਕੌਣ ਵਿੱਚ ਸ਼ਾਮਿਲ ਹੋ ਸਕਦਾ। ਇਹਦੀਆਂ ਚਰਚਾਵਾਂ ਵੀ ਇਸ ਵੇਲੇ ਚੱਲ ਰਹੀਆਂ ਕਿ ਇਹ ਵੀ ਸਵਾਲ ਰੱਖੇ ਜਾ ਸਕਦੇ ਨੇ। ਹੋਰ ਬਹੁਤ ਕੁਝ ਇਸ ਵੇਲੇ ਵਾਜ਼ਿਹ ਹੈ, ਕਿਉਂਕਿ DIG ਹਰਚਰਨ ਸਿੰਘ ਭੁੱਲਰ ਦੇ ਉੱਤੇ ਇਹ ਵੀ ਇਲਜ਼ਾਮ ਲੱਗਿਆ ਕਿ ਜਿੰਨੀ ਜਾਇਦਾਦ ਉਹਨਾਂ ਨੇ ਗ੍ਰਹਿ ਮੰਤਰਾਲੇ ਨੂੰ ਪੇਸ਼ ਕੀਤੀ ਹੈ, ਉਸ ਤੋਂ ਕਈ ਜ਼ਿਆਦਾ ਜਾਇਦਾਦ DIG ਹਰਚਰਨ ਸਿੰਘ ਭੁੱਲਰ ਦੀ ਹੋ ਸਕਦੀ ਹੈ। ਖੈਰ, ਉਹਦੇ ਉੱਤੇ ਵੀ ਸੀਬੀਆਈ ਦੇ ਵੱਲੋਂ ਨਕੇਲ ਕੱਸੀ ਜਾ ਰਹੀ ਹੈ, ਲਗਾਤਾਰ ਛਾਪੇਮਾਰੀਆਂ ਜਾਰੀ ਨੇ ਔਰ ਆਉਂਦੇ ਸਮੇਂ ਦੇ ਵਿੱਚ ਇਸ ਉੱਤੇ ਵੀ ਪਰਦਾ ਉੱਠਦਾ ਨਜ਼ਰ ਆ ਸਕਦਾ ਹੈ। ਪਰ ਇਹ ਇੱਕ ਵੱਡੀ ਅਪਡੇਟ ਦੱਸੀ ਜਾ ਰਹੀ ਹੈ ਕਿ ਆਉਂਦੇ ਦਿਨਾਂ ਨੂੰ DIG ਹਰਚਰਨ ਸਿੰਘ ਭੁੱਲਰ ਨੂੰ ਅਤੇ ਕ੍ਰਿਸ਼ਨੂ ਨੂੰ ਆਹਮੋ ਸਾਹਮਣੇ ਬਿਠਾ ਕੇ ਤੇ Cross Questioning ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਸੀਬੀਆਈ ਹੁਣ ਇਸ ਮੋਡ ਦੇ ਵਿੱਚ ਹੈ ਕਿਉਂਕਿ ਉਹ ਸਿੱਧੇ ਸਵਾਲ ਜਵਾਬ ਹੁਣ ਨਾਲੋਂ ਨਾਲ ਪੁੱਛੇਗੀ। ਆਉਂਦੇ ਸਮੇਂ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਈਡੀ ਵੀ ਇਸ ਦੇ ਵਿੱਚ ਸ਼ਾਮਿਲ ਹੋ ਸਕਦੀ ਹੈ। ਆਉਂਦੇ ਸਮੇਂ ਦੇ ਵਿੱਚ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਵੀ ਇਸ ਦੇ ਵਿੱਚ ਦਰਜ ਹੋ ਸਕਦਾ। ਬਹੁਤ ਕਿਆਸ ਰਹੀਆਂ ਇਸ ਵੇਲੇ ਲੱਗਦੀਆਂ ਨਜ਼ਰ ਆ ਰਹੀਆਂ, ਪਰ ਇਸ ਦੇ ਨਾਲ ਨਾਲ ਜਿੱਥੇ Cross Questioning ਦੀਆਂ ਚਰਚਾਵਾਂ ਨੇ, ਉੱਥੇ ਹੀ ਪਰਿਵਾਰਕ ਜੀਆਂ ਨੂੰ ਵੀ ਇਸ ਪੜਤਾਲ ਦੇ ਵਿੱਚ, ਇਸ ਇੰਟਰੋਗੇਸ਼ਨ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।